ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਹੀ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਆਓ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਵਧੀਆ ਰਿਸ਼ਤੇ। ਹਾਂਜੀ, ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਰਮਨਦੀਪ ਸਿੰਘ, ਪਤਾ ਕੰਡੋਲਾ ਕਲਾਂ, ਨੂਰ ਮਹਿਲ, ਜਲੰਧਰ ਤੋਂ। ਪਿਤਾ ਦਾ ਨਾਮ ਹੈ ਜੀ ਗੁਰਨਾਮ ਸਿੰਘ ਤੇ ਉਮਰ ਇਹਨਾਂ ਦੀ 8/6/1999 ਦਾ ਡੇਟ ਆਫ ਬਰਥ ਹੈ। ਕੱਦ ਕਾਠ ਹੈ ਜੀ 5 ਫੁੱਟ 7 ਇੰਚ ਦੀ ਹਾਈਟ ਹੈ। ਗੋਤ ਇਹਨਾਂ ਦਾ ਗਰੇਵਾਲ ਹੈ ਤੇ ਨਾਨਕਿਆਂ ਦਾ ਗੋਤ ਬੈਂਸ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੀਐਡ, ਐਮਫਿਲ ਤੇ ਕੰਮਕਾਰ ਹੈ ਮੁੰਡਾ ਕੈਨੇਡਾ ਵਰਕ ਪਰਮਿਟ ਤੇ ਹੈ ਜੀ। ਪਿਤਾ ਇਹਨਾਂ ਦੇ ਕੈਸ਼ੀਅਰ ਰਿਟਾਇਰ ਨੇ। ਇਹਨਾਂ ਦੀ ਮੰਗ ਹੈ ਜੀ ਕੁੜੀ ਦਾ ਪਰਿਵਾਰ ਕੈਨੇਡਾ ਪੀਆਰ ਹੋਵੇ, ਵਿਆਹ ਇਹਨਾਂ ਨੇ ਕੈਨੇਡਾ ਦੇ ਵਿੱਚ ਕਰਨਾ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਮਨਜੋਤ ਸਿੰਘ, ਪਿਤਾ ਦਾ ਨਾਮ ਹੈ ਜੀ ਜਗਮੋਹਨ ਸਿੰਘ। ਇਹਨਾਂ ਦੇ ਪਿਤਾ retire Punjab police sub inspector ਨੇ। ਪਤਾ ਕਪੂਰਥਲਾ ਤੋਂ। ਗੋਤ ਇਹਨਾਂ ਦਾ ਭਿੰਡਰ ਹੈ ਤੇ ਉਮਰ ਹੈ ਜੀ 30/7/1985 ਦਾ ਡੇਟ ਆਫ ਬਰਥ ਹੈ ਤੇ ਮੁੰਡਾ ਅਨਮੈਰਿਡ ਹੈ ਜੀ। ਕੱਦ ਕਾਠ ਹੈ 5 ਫੁੱਟ 8 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਬੀਟੈਕ, ਐਮਟੈਕ, PhD civil. ਭੈਣ ਇਹਨਾਂ ਦੀ ਇੱਕ ਮੈਰਿਡ ਯੂਕੇ ਦੇ ਵਿੱਚ ਹੈ ਤੇ ਇਹਨਾਂ ਦੇ ਮਾਤਾ ਪਿਤਾ ਗੌਰਮੈਂਟ ਸਰਵਿਸ ਤੋਂ ਰਿਟਾਇਰ ਨੇ। ਕੰਮਕਾਰ ਹੈ ਜੀ ਮੁੰਡਾ ਹੈ working as a civil engineer, building the work ਕਰਦਾ ਹੈ। ਇਨਕਮ ਇਹਨਾਂ ਦੀ 80 ਤੋਂ 90 ਥਾਊਜ਼ੈਂਡ ਮਹੀਨੇ ਦੀ ਹੈ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਹਰਜੀਤ ਸਿੰਘ, ਪਤਾ ਗਾਜ਼ੀਆਬਾਦ। ਪਿਤਾ ਦਾ ਨਾਮ ਹੈ ਜੀ ਰਜਿੰਦਰਾ ਸਿੰਘ ਤੇ ਗੋਤ ਇਹਨਾਂ ਦਾ ਤੰਜਾਲ ਤੇ ਰਾਘੋ ਹੈ। ਭੈਣ ਇਹਨਾਂ ਦੀ ਇੱਕ ਹੈ ਤੇ ਭਰਾ ਇੱਕ ਮੈਰਿਡ ਹੈ ਜੀ। ਉਮਰ ਹੈ ਮੁੰਡੇ ਦੀ 17/6/1992 ਦਾ ਡੇਟ ਆਫ ਬਰਥ ਹੈ ਤੇ 12 AM the time ਹੈ ਜੀ ਦਿੱਲੀ ਦੇ ਵਿੱਚ। ਕੱਦ ਕਾਠ ਹੈ ਜੀ 5 ਫੁੱਟ 7 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ BSc animation. ਕੰਮਕਾਰ ਹੈ ਜੀ ਮੁੰਡਾ ਵੈਬ ਡਿਵੈਲਪਮੈਂਟ ਡਿਜ਼ਾਈਨਿੰਗ ਦਾ ਕੰਮ ਕਰਦਾ ਹੈ। ਇਹਨਾਂ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲਖਵਿੰਦਰ ਸਿੰਘ, ਪਿਤਾ ਦਾ ਨਾਮ ਹੈ ਗੁਰਮੇਜ ਸਿੰਘ। ਪਤਾ ਇਹਨਾਂ ਦਾ ਫਿਰੋਜ਼ਪੁਰ ਹੈ ਜੀ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਵਾਹਲੇ ਹੈ। ਉਮਰ ਹੈ ਜੀ 24/7/1997 ਦਾ ਡੇਟ ਆਫ ਬਰਥ ਹੈ। ਕੱਦ ਕਾਠ ਹੈ ਜੀ 6 ਫੁੱਟ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ 2। ਭਰਾ ਇਹਨਾਂ ਦਾ ਇੱਕ ਮੈਰਿਡ ਹੈ ਤੇ ਭੈਣ ਵੀ ਇੱਕ ਮੈਰਿਡ ਆ। ਕੰਮਕਾਰ ਹੈ ਜੀ 6 ਕਿੱਲੇ ਜ਼ਮੀਨ ਹੈ ਮੁੰਡੇ ਕੋਲ ਤੇ ਮਕੈਨੀਕਲ ਜੌਬ ਇਨ ਅਰਬ ਕੰਟਰੀ ਦੇ ਵਿੱਚ ਮੁੰਡਾ ਕੰਮ ਕਰਦਾ ਹੈ 2016 ਤੋਂ 2024 ਤੱਕ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਪ੍ਰੀਤ ਸਿੰਘ, ਪਤਾ ਜੀਰਾ ਫਿਰੋਜ਼ਪੁਰ ਏਰੀਆ। ਉਮਰ ਹੈ ਜੀ 26/5/1996 ਦਾ ਡੇਟ ਆਫ ਬਰਥ ਹੈ ਤੇ ਜਨਮ ਦਾ ਟਾਈਮ ਹੈ ਜੀ 9 AM ਦਾ। ਪੜ੍ਹਾਈ ਇਹਨਾਂ ਨੇ ਕਰੀ ਹੈ ਮਾਸਟਰਜ਼, ਬਰਥ ਪਲੇਸ ਹੈ ਜੀ ਮੋਗਾ। ਗੋਤ ਇਹਨਾਂ ਦਾ ਚਾਬਰਾ ਹੈ ਤੇ ਕਾਸਟ ਇਹਨਾਂ ਦੀ ਅਰੋੜਾ ਸਿੱਖ ਹੈ। ਪਿਤਾ ਦਾ ਨਾਮ ਹੈ ਜੀ ਅਵਤਾਰ ਸਿੰਘ ਤੇ ਮਾਤਾ ਦਾ ਨਾਮ ਹੈ ਸੁਖਵਿੰਦਰ ਕੌਰ। ਭੈਣ ਇਹਨਾਂ ਦੀ ਇੱਕ ਅਨਮੈਰਿਡ ਕੈਨੇਡਾ ਦੇ ਵਿੱਚ ਹੈ, ਭਰਾ ਇਹਨਾਂ ਦਾ ਇੱਕ ਅਨਮੈਰਿਡ ਕੈਨੇਡਾ ਦੇ ਵਿੱਚ ਹੈ। ਕੰਮਕਾਰ ਹੈ ਜੀ ਮੁੰਡਾ ਟੀਚਰ ਦੀ ਨੌਕਰੀ ਕਰਦਾ ਤੇ ਪਿਤਾ ਇਹਨਾਂ ਦੇ ਅਕਾਊਂਟੈਂਟ ਨੇ, ਮਾਤਾ ਇਹਨਾਂ ਦੇ ਟੇਲਰ ਨੇ। ਇਹ ਮੁੰਡਾ ਸਰਦਾਰ ਹੈ ਜੀ, ਪੱਗ ਬੰਨ੍ਹਦਾ। ਮੰਗ ਹੈ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਸਿੰਪਲ ਘਰੇਲੂ ਹੋਵੇ, for settling abroad, interested in same caste only, Punjab ਤੋਂ ਹੋਵੇ ਜਾਂ ਫਿਰ ਕੈਨੇਡਾ ਤੋਂ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸੁਮਿਤ ਕੁਮਾਰ, ਪਤਾ ਗੋਪਾਲ ਕਲੋਨੀ ਪਟਿਆਲਾ ਤੋਂ। ਪੜ੍ਹਾਈ ਇਹਨਾਂ ਨੇ 10 ਪਾਸ ਕਰੀ ਹੈ ਜੀ। ਕਾਸਟ ਇਹਨਾਂ ਦੀ ਬਾਣੀਏ ਹੈ। ਕੱਦ ਕਾਠ ਹੈ ਜੀ 5 ਫੁੱਟ ਦੀ ਹਾਈਟ ਹੈ। ਭੈਣ ਇਹਨਾਂ ਦੀ ਇੱਕ ਹੈ ਤੇ ਪਿਤਾ ਇਹਨਾਂ ਦੇ ਐਕਸਪਾਇਰ ਨੇ। ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਤੇ ਕੰਮਕਾਰ ਹੈ ਜੀ ਮੁੰਡੇ ਦੀ ਕੱਪੜਿਆਂ ਵਾਲੀ ਦੁਕਾਨ ਹੈ, ਸੌਰੀ, ਕੱਪੜਿਆਂ ਵਾਲੀ ਦੁਕਾਨ ਤੇ ਮੁੰਡਾ ਨੌਕਰੀ ਕਰਦਾ ਹੈ। ਤੇ ਇਹਨਾਂ ਦੀ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਕਿਸੇ ਵੀ ਕਾਸਟ ਦੀ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸੁਖਜੀਤ ਸਿੰਘ, ਪਤਾ ਜਗਤਪੁਰ ਫਿਲੌਰ। ਕਾਸਟ ਹੈ ਜੀ ਜੱਟ ਸਿੱਖ ਤੇ ਉਮਰ ਹੈ 23/2/1996 ਦਾ ਡੇਟ ਆਫ ਬਰਥ ਹੈ। ਕੱਦ ਕਾਠ ਹੈ ਜੀ 5 ਫੁੱਟ 4 ਇੰਚ ਦੀ ਹਾਈਟ ਹੈ। ਗੋਤ ਇਹਨਾਂ ਦਾ ਜੌਹਲ ਹੈ ਤੇ ਪੜ੍ਹਾਈ ਇਹਨਾਂ ਨੇ 8 ਪਾਸ ਕਰੀ ਹੈ ਜੀ। ਭੈਣ ਇਹਨਾਂ ਦੀ ਇੱਕ ਕੈਨੇਡਾ ਦੇ ਵਿੱਚ ਹੈ ਤੇ ਭਰਾ ਇੱਕ ਪੁਰਤਗਾਲ ਦੇ ਵਿੱਚ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਵਧੀਆ ਹੋਵੇ, ਸੋਹਣੀ ਸੁਨੱਖੀ, ਘਰ ਸੰਭਾਲਣ ਵਾਲੀ ਹੋਵੇ। ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸੁਖਵਿੰਦਰ ਸਿੰਘ, ਪਤਾ ਲੁਧਿਆਣਾ ਏਰੀਆ। ਪਿਤਾ ਦਾ ਨਾਮ ਹੈ ਜੀ ਅਮਰਜੀਤ ਸਿੰਘ, ਮਾਤਾ ਦਾ ਨਾਮ ਹੈ ਹਰਜੀਤ ਕੌਰ। ਉਮਰ ਹੈ 29/3/1994 ਦਾ ਡੇਟ ਆਫ ਬਰਥ ਹੈ ਜੀ। ਕਾਸਟ ਇਹਨਾਂ ਦੀ ਅਰੋੜਾ ਹੈ ਤੇ ਕੱਦ ਕਾਠ ਹੈ 5 ਫੁੱਟ 7 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੀਟੈਕ ਮਕੈਨੀਕਲ। ਭਰਾ ਇਹਨਾਂ ਦਾ ਇੱਕ ਹੈ ਜੀ ਤੇ ਕੰਮਕਾਰ ਹੈ ਚਾਰ ਹੋਲਸੇਲ ਦੀਆਂ ਇਹਨਾਂ ਦੀਆਂ ਦੁਕਾਨਾਂ ਨੇ, ਵਧੀਆ ਕੋਠੀ ਹੈ, ਮੰਥਲੀ ਇਨਕਮ 60,000 ਰੁਪਈਏ। ਇਹਨਾਂ ਦੀ ਮੰਗ ਹੈ ਜੀ ਕੁੜੀ ਵਧੀਆ ਹੋਵੇ, ਪੜ੍ਹੀ ਲਿਖੀ ਹੋਵੇ। ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ ਅੰਮ੍ਰਿਤਧਾਰੀ ਹੈ ਜੀ ਮੁੰਡਾ, ਪਤਾ ਤਲਵੰਡਾ ਭਾਈ। ਕਾਸਟ ਹੈ ਜੀ ਇਹਨਾਂ ਦੀ ਰਾਮਗੜ੍ਹੀਆ ਤੇ ਗੋਤ ਇਹਨਾਂ ਦਾ ਧਮੂ ਹੈ। ਉਮਰ ਹੈ ਜੀ 11/8/1992 ਦਾ ਡੇਟ ਆਫ ਬਰਥ ਹੈ। ਭਰਾ ਇਹਨਾਂ ਦਾ ਇੱਕ ਅਨਮੈਰਿਡ ਹੈ ਤੇ ਭੈਣ ਇਹਨਾਂ ਦੀ ਇੱਕ ਮੈਰਿਡ ਹੈ। ਕੱਦ ਕਾਠ ਹੈ ਜੀ 5 ਫੁੱਟ 11 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ 2 ਤੇ ਕੰਮਕਾਰ ਹੈ ਜੀ ਰਾਜ ਮਿਸਤਰੀ ਦਾ ਠੇਕੇਦਾਰ ਤੇ ਟਾਈਲਾਂ ਲਗਾਉਣ ਦਾ ਕੰਮ ਕਰਦੇ ਨੇ। ਇਹਨਾਂ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਘਰੇਲੂ ਹੋਵੇ ਤੇ ਲੜਕੀ ਦਾ ਕੱਦ 5'3 ਤੋਂ ਉੱਪਰ ਹੋਵੇ। ਹੋਰ ਕੋਈ ਮੰਗ ਨਹੀਂ ਜੀ। ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿਮਰਪ੍ਰੀਤ ਸਿੰਘ, ਪਤਾ ਅੰਮ੍ਰਿਤਸਰ ਸਾਹਿਬ, ਕਾਸਟ ਹੈ ਜੀ ਅਰੋੜਾ, ਕੱਦ ਕਾਠ ਹੈ 5 ਫੁੱਟ 10 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ MBA। ਭਰਾ ਇਹਨਾਂ ਦਾ ਇੱਕ ਅਨਮੈਰਿਡ ਆ ਤੇ ਕੰਮਕਾਰ ਹੈ ਜੀ ਟੈਕਨੀਕਲ ਇੰਜੀਨੀਅਰ, ਅਲਟਰਾਟੈਕ ਕੰਪਨੀ ਦੇ ਵਿੱਚ ਮੁੰਡਾ ਕੰਮ ਕਰਦਾ ਹੈ। ਸੈਲਰੀ ਇਹਨਾਂ ਦੀ 40,000 ਰੁਪਈਆ ਪਰ ਮੰਥ ਹੈ। ਮੁੰਡਾ ਡਿਵੋਰਸਡ ਹੈ ਜੀ ਤੇ ਗੁਰਸਿੱਖ ਹੈ। ਮੰਗ ਹੈ ਇਹਨਾਂ ਦੀ ਕੁੜੀ ਪੜ੍ਹੀ ਲਿਖੀ ਹੋਵੇ, ਸਿੰਪਲ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਹਰਪ੍ਰੀਤ ਸਿੰਘ, ਪਤਾ ਅੰਮ੍ਰਿਤਸਰ ਸਾਹਿਬ, ਕਾਸਟ ਹੈ ਜੀ ਰਾਮਗੜ੍ਹੀਆ ਸਿੱਖ, ਉਮਰ ਹੈ 1991 ਦਾ ਡੇਟ ਆਫ ਬਰਥ ਹੈ ਤੇ ਜਨਮ ਦਾ ਟਾਈਮ ਹੈ ਜੀ 7 PM Wednesday. ਕੱਦ ਕਾਠ ਹੈ ਜੀ 5 ਫੁੱਟ 6 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ 2। ਭੈਣ ਇਹਨਾਂ ਦੀਆਂ ਦੋ ਨੇ ਜੀ ਅਨਮੈਰਿਡ ਤੇ ਮੁੰਡਾ ਸ਼ਾਰਟ ਟਾਈਮ ਤੋਂ ਲੀਗਲੀ ਡਿਵੋਰਸਡ ਹੈ ਜੀ। ਕੰਮਕਾਰ ਹੈ ਆਪਣਾ ਬਿਜ਼ਨਸ ਹੈ ਕੰਬਾਈਨ ਤੇ ਰੀਪਰ ਐਗਰੀਕਲਚਰ ਦਾ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਤੋਂ ਹੋਵੇ, ਭਾਵੇਂ ਕਿਸੇ ਵੀ ਕਾਸਟ ਦੀ ਹੋਵੇ, ਸਿੱਖ ਧਰਮ 'ਚੋਂ ਹੋਵੇ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਯੂਪੀ ਤੋਂ, ਕਾਸਟ ਹੈ ਜੀ ਸੈਣੀ ਤੇ ਉਮਰ ਹੈ 21/7/1998 ਦਾ ਡੇਟ ਆਫ ਬਰਥ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ 2 ਤੇ ਕੱਦ ਕਾਠ ਹੈ 6 ਫੁੱਟ ਦੀ ਹਾਈਟ ਹੈ। ਮੁੰਡਾ ਥੋੜ੍ਹਾ ਸਰੀਰ ਤੋਂ ਮੋਟਾ ਹੈ ਜੀ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਹੈ ਜੀ। ਮਾਤਾ ਪਿਤਾ ਇਹਨਾਂ ਦੇ ਹੈ ਨਹੀਂ ਤੇ ਕੰਮ ਕਾਰ ਹੈ ਜੀ ਇਹਨਾਂ ਮੁੰਡੇ ਕੋਲ ਦੋ ਟਰੱਕ ਨੇ, 15 ਕਿੱਲੇ ਜ਼ਮੀਨ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਗਰੀਬ ਘਰ ਦੀ ਹੋਵੇ, ਕਿਸੇ ਵੀ ਕਾਸਟ ਦੀ ਹੋਵੇ, ਭਾਵੇਂ ਘਰ ਸੰਭਾਲਣ ਵਾਲੀ ਹੋਵੇ। ਦਾਜ ਦਹੇਜ ਦੀ ਕੋਈ ਮੰਗ ਨਹੀਂ ਜੀ, ਸਿੰਪਲ ਵਿਆਹ ਕਰਨਾ ਇਹਨਾਂ ਨੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ।